ਪੱਧਰ ਤੇ ਜਿਹੜਾ ਕਿ ਰਸਤਾ ਜਿਹੜਾ ਮੋਤੀ ਮਹਿਲ ਨੂੰ ਜਿਹੜਾ ਰਸਤਾ ਜਾ ਰਿਹਾ, ਤੁਹਾਨੂੰ ਦਿਖਾ ਰਿਹਾ ਵੀ ਬੈਰੀਕੇਡ ਲਾ ਕੇ ਪੰਜਾਬ ਪੁਲਿਸ ਵੱਲੋਂ ਰੋਕ ਦਿੱਤਾ ਗਿਆ। ਸੋ ਹੌਲੀ ਹੌਲੀ ਜਿਹੜੇ ਸੁਰੱਖਿਆ ਜਿਹੜਾ ਅਮਲਾ ਹੈ ਇੱਥੇ ਲਗਾ ਦਿੱਤਾ ਗਿਆ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ, ਵੱਡੀ ਪੱਧਰ ਤੇ ਜਿਹੜੇ ਨੇ ਪੁਲਿਸ ਦੇ ਉੱਚ ਅਧਿਕਾਰੀ ਤੇ ਜਿਹੜੇ ਹੇਠਲੇ ਅਧਿਕਾਰੀਆਂ ਦੇ ਨਾਲ ਨਾਲ ਹੋਰ ਪੁਲਿਸ ਅਧਿਕਾਰੀਆਂ ਦੀਆਂ ਜਿਹੜੀਆਂ ਡਿਊਟੀਆਂ ਜਿਹੜੀਆਂ ਨੇ ਲਗਾ ਦਿੱਤੀਆਂ ਗਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਟਿਆਲਾ ਦੀਆਂ, ਜਿੱਥੇ ਕਿ ਲੇਡੀਜ਼ ਕਾਂਸਟੇਬਲ ਤੇ ਹੋਰ ਅਮਲਾ ਵੀ ਇੱਥੇ ਤੈਨਾਤ ਹੈ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਪਟਿਆਲਾ ਦੀ ਸਾਰੀ ਜਿਹੜੀ ਪੁਲਿਸ ਹੈ ਤੇ ਵੱਖ-ਵੱਖ ਥਾਣਿਆਂ ਦੇ SHO, inspector ਜਿਹੜੇ ਨੇ, ਖਾਸ ਕਰਕੇ ਟ੍ਰੈਫਿਕ ਪੁਲਿਸ ਵੀ ਵਿੱਚ ਹੈ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਇੱਥੇ ਨਾਕੇ ਜਿਹੜੇ ਨੇ ਪੰਜਾਬ ਪੁਲਿਸ ਵੱਲੋਂ ਲਗਾ ਦਿੱਤੇ ਗਏ ਨੇ। ਬੈਰੀਕੇਡ ਜਿਹੜੇ ਨੇ ਤੁਸੀਂ ਵੇਖ ਰਹੇ ਹੋ ਵੀ ਬੈਰੀਕੇਡ ਤੁਹਾਨੂੰ ਦਿਖਾ ਰਿਹਾ, ਕਿਉਂਕਿ ਪਿਛਲੇ ਹੀ ਦਿਨਾਂ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਜਿਹੜੇ ਨੇ ਚੋਣ ਪ੍ਰਚਾਰ ਦੇ ਵਿੱਚ ਬੀਜੇਪੀ ਦੇ ਕੈਂਡੀਡੇਟ ਨੇ ਰੁੱਝੇ ਹੋਏ ਨੇ ਕਿ ਕਿਸਾਨ ਦੀ ਜਿਹੜੀ ਮੌਤ ਹੋਈ ਸੀ, ਉਸ ਮੌਤ ਦੇ ਮਾਮਲੇ ਵਿੱਚ ਕਈ ਜਿਹੜੀਆਂ ਨੇ ਗੱਲਾਂ ਉੱਠੀਆਂ ਸਨ। ਇਹਨਾਂ ਗੱਲਾਂ ਦੇ ਮਾਮਲੇ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਪੰਜਾਬ ਭਰ ਦੇ ਵਿੱਚ ਕਿਸਾਨਾਂ ਵੱਲੋਂ ਵੱਖ-ਵੱਖ ਜਿਹੜੇ ਹਲਕੇ ਨੇ ਉਹਨਾਂ ਵਿੱਚ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਟਿਆਲੇ ਦੀਆਂ, NIS ਚੌਂਕ ਦੀਆਂ, ਜਿੱਥੇ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਪਟਿਆਲਾ ਦੇ ਜਿਹੜੇ ਅਧਿਕਾਰੀ ਨੇ, ਆਲਾ ਅਧਿਕਾਰੀ ਨੇ। ਤੁਸੀਂ ਵੇਖ ਰਹੇ ਹੋ ਵੀ ਇਸ ਆਪਣਾ ਜਿਹੜਾ ਪੂਰੀ ਸੁਰੱਖਿਆ ਨੂੰ ਸਵੇਰੇ ਸਵੇਰੇ ਸਮਝਾਇਆ ਜਾ ਰਿਹਾ ਹੈ, ਕਿਉਂਕਿ ਹੋ ਸਕਦਾ ਵੱਡੀ ਪੱਧਰ ਤੇ ਜਿਹੜੇ ਕਿਸਾਨ ਨੇ ਉਹਨਾਂ ਦੀ ਜਥੇਬੰਦੀਆਂ ਇੱਥੇ ਆ ਸਕਦੀਆਂ ਨੇ। ਪੂਰਾ ਜਿਹੜਾ ਹੈਗਾ ਮੋਤੀ ਮਹਿਲ ਵਾਲਾ ਰਸਤਾ ਸੀਲ ਕਰ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਤੇ ਕੁਝ ਅਥਰੂ ਗੈਸ ਵਾਲੀਆਂ ਜਿਹੜੀਆਂ ਗੱਡੀਆਂ ਨੇ ਉਹ ਵੀ ਮੰਗਾ ਲਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਟਿਆਲਾ ਦੀਆਂ ਨੇ ਤਸਵੀਰਾਂ, ਬਿਲਕੁਲ ਪਟਿਆਲਾ ਦੇ ਵਿੱਚ। ਸੋ ਕੈਪਟਨ ਅਮਰਿੰਦਰ ਸਿੰਘ ਫੇਰ ਇੱਕ ਵਾਰੀ ਸੁਰਖੀਆਂ ਦੇ ਵਿੱਚ ਨੇ। ਇਹੀ ਉਹ ਜਗ੍ਹਾ ਜਿੱਥੇ ਪਹਿਲਾਂ ਵੀ ਕਿਸਾਨਾਂ ਵੱਲੋਂ ਜਿਹੜੇ ਨੇ ਧਰਨੇ ਉਹ ਲਗਾਏ ਗਏ ਸਨ। ਤਸਵੀਰਾਂ ਤੁਹਾਨੂੰ ਦਿਖਾ ਰਹੇ ਵੱਡੀ ਪੱਧਰ ਤੇ ਤਸਵੀਰਾਂ ਨੇ ਮੋਤੀ ਮਹਿਲ ਦੇ ਆਲੇ ਦੁਆਲੇ ਫੇਰ ਇੱਕ ਵੱਡੀ ਫੋਰਸ ਪੂਰਾ ਪਟਿਆਲਾ ਦੇ ਵਿੱਚ ਜਿਹੜੀ ਹੈਗੀ ਆ ਉਹ ਲਗਾਈ ਜਾ ਰਹੀ ਹੈ। ਪੁਲਿਸ ਦੇ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ। ਕੱਲਾ ਕੱਲਾ ਜਿਹੜਾ ਪੁਆਇੰਟ ਹੈ ਦੇਖਿਆ ਜਾ ਰਿਹਾ ਵੀ ਕਿੱਧਰੋਂ ਟ੍ਰੈਫਿਕ ਨੂੰ ਕੰਟਰੋਲ ਕਰਨਾ, ਕਿੱਧਰੋਂ ਟ੍ਰੈਫਿਕ ਰੋਕਣੀ ਹੈ, ਕਿਉਂਕਿ ਇੱਥੇ ਇੱਕ ਵੱਡਾ ਜਿਹੜਾ YPS school ਵੀ ਹੈ। ਸੋ ਨਾਕਾਬੰਦੀ ਤੁਸੀਂ ਵੇਖ ਰਹੇ ਹੋ, ਤੁਹਾਨੂੰ ਦਿਖਾ ਰਿਹਾ ਵੀ ਚਾਰੇ ਪਾਸੇ ਹੀ ਜਿਹੜੀ ਨਾਕਾਬੰਦੀ ਪੁਲਿਸ ਦੀ ਕੀਤੀ ਜਾ ਚੁੱਕੀ ਹੈ। ਇਸ ਨਾਕਾਬੰਦੀ ਤੁਸੀਂ ਵੇਖ ਰਹੇ ਹੋ ਵੀ ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਨੇ ਉਹਨਾਂ ਵੱਲੋਂ ਸਾਰੀ ਚੈੱਕ ਕੀਤਾ ਜਾ ਰਿਹਾ ਹੈ ਕਿਹੜੇ ਕਿਹੜੇ ਪੁਆਇੰਟ ਦੇ ਉੱਪਰ ਕਿੱਥੇ ਕਿੱਥੇ ਫੋਰਸ ਲਗਾਈ ਜਾਣੀ ਹੈ। ਤੋਂ ਹੋਰ ਵੀ ਬੈਰੀਕੇਡ ਜਿਹੜੇ ਨੇ ਉਹ ਲਿਆਂਦੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਟਿਆਲਾ ਦੀਆਂ ਨੇ ਬਿਲਕੁਲ, ਜਿੱਥੇ ਕਿ ਇਹ ਕੈਪਟਨ ਅਮਰਿੰਦਰ ਸਿੰਘ ਦੇ ਮੋਤੀ ਮਹਿਲ ਦੇ ਬਾਹਰ ਵੱਡੇ ਬੈਰੀਕੇਡ, ਇੱਕ ਰਸਤਾ ਜਿਹੜਾ ਹੈਗਾ ਮੇਨ ਰਸਤਾ ਜਿਹੜਾ ਉਹ ਰੋਕ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਟਿਆਲਾ ਤੋਂ। ਸੋ ਵੇਖ ਰਹੇ ਹੋ ਵੀ ਟ੍ਰੈਫਿਕ ਵੀ ਜਿਹੜੀ ਇੱਥੇ ਹੁੰਦੀ ਜਾ ਰਹੀ ਹੈ। ਤਸਵੀਰਾਂ ਨੇ ਪਟਿਆਲਾ ਤੋਂ। ਸੋ ਵੱਡੀ ਪੱਧਰ ਤੇ ਪੁਲਿਸ ਜਿਹੜੀ ਫੋਰਸ ਹੈ ਕੈਪਟਨ ਅਮਰਿੰਦਰ ਸਿੰਘ ਦੇ ਘਰ ਤੋਂ ਥੋੜੀ ਦੂਰੀ ਤੇ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ ਤੇ ਨਾਕਾਬੰਦੀ ਕਰਕੇ ਸਾਰੇ ਰਸਤੇ ਨੂੰ ਸੀਲ ਕਰ ਦਿੱਤਾ ਗਿਆ।